ਸੋ ਇਸ ਕਰਕੇ ਬਹੁਤ ਅਪਡੇਟ ਕਰਨਾ ਹੈ। ਵੈਸੇ ਤਾਂ ਮੈਂ ਕਾਫੀ ਮੇਰੇ ਸੀਨੀਅਰ ਬੈਠੇ ਨੇ, ਜਿਹੜੇ ਮੇਰੇ ਸ਼ੋਆਂ ਦੇ ਵਿੱਚ ਚੀਫ ਗੈਸਟ ਵੀ ਹੁੰਦੇ ਸੀ ਬਤੌਰ ਐਸਐਸਪੀ। ਇਹ ਸਾਰੀਆਂ ਵਰਦੀਆਂ ਮੈਂ ਵੀ ਪਾਈਆਂ ਹੋਈਆਂ ਨੇ, ਪਰ ਉਹ ਜੁਗਨੂ 'ਚ ਹੀ ਪਾਈਆਂ ਹੋਈਆਂ ਬਸ, ਸਾਰੀਆਂ ਪ੍ਰੋਪਰ ਸਟਾਰ। ਕਦੇ ਵੀ ਅਸੀਂ ਵਰਦੀ ਦੇ ਮਾਮਲੇ 'ਚ ਨਹੀਂ ਉਹ ਕਰਦੇ ਸੀ ਕਿ ਕੋਈ ਸਟਾਰ ਜਾਂ ਜੋ ਵੀ ਪ੍ਰੋਟੋਕਾਲ ਹੈ, ਉਹ ਵਰਦੀ ਨਹੀਂ ਅਸੀਂ ਘੱਟ ਪਾਉਂਦੇ ਸੀ। ਜਿਹੜੀ ਹੌਲਦਾਰ ਵਾਲੀ ਪੱਗ ਹੈ, ਸਾਨੂੰ ਪਤਾ ਹੈ ਕਿ ਹਰ ਹਰ ਲੜ ਦੇ ਵਿੱਚ ਅਖਬਾਰ ਦਾ ਉਹ ਫੋਲਡ ਕਰਕੇ ਅਖਬਾਰ ਪੈਂਦਾ ਉਹ 'ਚ। ਸਪੈਸ਼ਲੀ ਮੋਹਾਲੀ ਤੋਂ ਦੋ ਬੰਦੇ ਇਹੋ ਜਿਹੇ ਨੇ ਜਿਹੜੇ ਪੱਗ ਬੰਨ੍ਹਦੇ, ਉਹਨਾਂ ਤੋਂ ਬਣਾ ਕੇ ਲਿਆਉਂਦੇ ਹੁੰਦੇ ਸੀ ਅਸੀਂ। ਝਾਲਰਾਂ ਵਾਲੀ ਜਿਹੜੀ ਪੱਗ ਹੁੰਦੀ ਹੈ ਹੌਲਦਾਰ ਦੀ, ਉਹਨੂੰ ਜਦੋਂ ਵਿਦੇਸ਼ਾਂ 'ਚ ਲੈ ਕੇ ਜਾਣਾ ਤਾਂ ਉਹਦੇ ਵਿੱਚ ਕੱਪੜਾ ਪਾ ਕੇ ਰੱਖਣਾ ਔਰ ਉਹਨੂੰ ਅਸੀਂ ਹੈਂਡ ਬੈਗ 'ਚ ਰੱਖਦੇ ਸੀ, ਕਿਉਂਕਿ ਇੱਕ ਵਾਰੀ ਢਹਿ ਗਈ ਨਹੀਂ ਮੰਨੀ ਜਾਣੀ ਦੁਬਾਰਾ ਫਿਰ ਉੱਥੋਂ। ਸੋ ਇਸ ਕਰਕੇ ਮੈਂ ਤਾਂ ਬਹੁਤ ਸਾਰੇ ਸਟਾਇਰ ਪੁਲਿਸ ਦੇ ਕਰਦਾ ਰਿਹਾ ਕਿ ਪੰਜਾਬ ਪੁਲਿਸ ਦੁਨੀਆ ਦੀ ਪਹਿਲੀ ਪੁਲਿਸ ਹੈ, ਇਕਲੌਤੀ ਪੁਲਿਸ ਹੈ ਜਿਹੜੀ ਨਹਿਰ 'ਚ ਨਹਾਉਂਦੇ ਬੰਦੇ ਨੂੰ ਵੀ ਕਹਿ ਦਿੰਦੀ ਆ, ਉਹ ਭਈਆ ਬਾਹਰ ਨਿਕਲ ਕੇ ਕੱਪੜੇ ਪਾਓ, ਤੇਰੀ ਤਲਾਸ਼ੀ ਲੈਣੀ ਹੈ। ਵੀ ਕੱਪੜੇ ਤਾਂ ਬਾਹਰ ਪਏ ਜੀ, ਤਲਾਸ਼ੀ ਉੱਥੇ ਲੈ ਲਓ, ਬਾਹਰ ਨਿਕਲ ਕੇ ਕੱਪੜੇ ਪਾ, ਫਿਰ ਤਲਾਸ਼ੀ ਲਵਾਂਗੇ। ਸੋ ਮਿਲਦਾ ਵੀ ਸਾਨੂੰ ਸਮਾਨ ਉਹਨਾਂ ਚੋਂ ਹੀ ਹੁੰਦਾ ਸੀ, ਨਾਲੇ ਆਪ ਹੀ ਦੱਸਦੇ ਹੁੰਦੇ ਸੀ ਵੀ ਇਦਾਂ ਵੀ ਇਦਾਂ ਇਦਾਂ ਇਦਾਂ। ਖੈਰ, ਹੱਸਣ ਖੇਡਣ ਮਨ ਕਾ ਚਾਓ, ਖੁਸ਼ ਵੀ ਰਹਿਣਾ ਚਾਹੀਦਾ ਔਰ ਜੌਬ ਵੀ ਜੇ ਹੱਸਦੇ ਹੱਸਦੇ ਕਰੀਏ, ਹੱਸਦੇ ਹੱਸਦੇ ਕੱਟ ਜਾਏ ਰਸਤੇ, ਤਾਂ ਇਹਦੇ ਵਰਗੀ ਕੋਈ ਰੀਸ ਨਹੀਂ। ਪੰਜਾਬ ਬਹੁਤ ਉਪਜਾਊ ਮਿਹਨਤੀ ਲੋਕਾਂ ਦੀ ਧਰਤੀ ਹੈ ਔਰ ਗੁਰੂਆਂ ਦਾ ਆਸ਼ੀਰਵਾਦ ਹੈ। ਔਰ ਮੈਨੂੰ ਉਮੀਦ ਹੈ ਕਿ ਜਦੋਂ ਇਤਿਹਾਸ ਦੇ ਵਿੱਚ ਲਿਖਿਆ ਜਾਊ ਕਿ ਜਦੋਂ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਿਆ ਸੀ ਤਾਂ ਉਦੋਂ ਕਿਹੜੇ ਕਿਹੜੇ ਅਫਸਰ ਸੀ, ਕਿਹੜੇ ਕਿਹੜੇ ਕਿਹੜੀ ਕਿਹੜੀ ਜੌਬ ਤੇ ਸੀ, ਉਦੋਂ ਤੁਹਾਡਾ ਨਾਮ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਇਹਨਾਂ ਇਹ ਉਹਨਾਂ ਦੀ ਬੈਕਅਪ ਟੀਮ ਸੀ।